ਮਾਨ ਸਰਕਾਰ ਦੇ ਵੱਲੋਂ ਬੇਅਦਬ ਬੈਸਤੀ ਜਿਹੜੀ ਸਿਲੈਕਟਡ ਕਮੇਟੀ ਦਾ ਗਠਨ ਕੀਤਾ ਗਿਆ ਸੀ ਜਿਸ ਦੇ ਵਿੱਚ 15 ਮੈਂਬਰ ਸ਼ਾਮਲ ਨੇ ਉਸ ਕਮੇਟੀ ਦੇ ਵੱਲੋਂ ਅੱਜ ਪਹਿਲੀ ਵੱਡੀ ਮੀਟਿੰਗ ਕੀਤੀ ਗਈ ਮੀਟਿੰਗ ਤੋਂ ਬਾਅਦ ਇੰਦਰਵੀਰ ਨਿਜਰ ਦੇ ਵੱਲੋਂ ਮੀਡੀਆ ਦੇ ਸਾਹਮਣੇ ਜਾਣਕਾਰੀ ਸਾਂਝੀ ਕੀਤੀ ਗਈ ਨਾਲੇ ਉਹਨਾਂ ਨੇ ਕਿਹਾ ਕਿ ਅਸੀਂ ਵਿੱਦਬੀ ਬਿੱਲ ਤੇ ਸਿੱਖ ਬੁੱਧੀਜੀਵੀਆਂ ਤੇ ਆਮ ਲੋਕਾਂ ਦੀ رائے ਲੈ ਰਹੇ ਹਾਂ ਇਸ ਮੌਕੇ ਉਹਨਾਂ ਨੇ ਲੋਕਾਂ ਨੂੰ ਅਪੀਲ ਵੀ ਕੀਤੀ ਕਿ ਤੁਸੀਂ ਮੋਬਾਈਲ ਜਾਂ ਵਟਸਐਪ ਦੇ ਜ਼ਰੀਏ ਸਾਨੂੰ ਆਪਣੀ رائے ਭੇਜ ਸਕਦੇ ਹੋ ਤੇ ਜਲਦ ਤੋਂ ਜਲਦ ਇਸ ਕਮੇਟੀ ਦੇ ਵੱਲੋਂ ਕੋਈ ਵੱਡਾ ਫੈਸਲਾ ਲਿਆ ਜਾਵੇਗਾ ਤੇ ਅਗਲੀ ਵੱਡੀ ਮੀਟਿੰਗ ਕਰਨ ਦਾ ਵੀ ਐਲਾਨ ਕੀਤਾ ਗਿਆ ਪੰਜਾਬ ਪ੍ਰਫੈਕਟਰ ਧਾਰਮਿਕ ਗ੍ਰੰਥਾਂ ਦੇ ਵਿਰੋਧ ਅਪਰਾਧਾਂ ਦੀ ਰੋਕਥਾਮ ਬਿੱਲ 2025 ਸੋ ਡਿਸਕਸ਼ਨ ਦੇ ਬਾਅਦ ਇਹ ਫੈਸਲਾ ਹੋਇਆ ਸੀਗਾ ਕਿ ਇਹਦੇ ਚ ਇੱਕ ਸਿਲੈਕਟ ਕਮੇਟੀ ਬਣਾਈ ਜਾਵੇ ਔਰ ਉਹ ਸਿਲੈਕਟ ਕਮੇਟੀ ਜਿਹੜੀ ਹੈ ਉਹ ਆਪਣਾ ਵਿਚਾਰ ਪੇਸ਼ ਕਰਕੇ ਤੇ 6 ਮਹੀਨੇ ਦੇ ਅੰਦਰ ਇੱਕ ਰਿਪੋਰਟ ਪੇਸ਼ ਕਰੇ ਸੋ ਉਹਦੇ ਤਹਿਤ ਸੁਲੇਮਾਨ ਯੂਨ ਸਪੀਕਰ ਸਾਹਿਬ ਨੇ ਇੱਕ 15 ਮੈਂਬਰੀ ਕਮੇਟੀ ਬਣਾਈ ਹੈ ਜਿਸ ਦੀ ਅੱਜ ਪਹਿਲੀ ਮੀਟਿੰਗ ਹੋਈ ਹੈ ਔਰ ਇਹਦੇ ਵਿੱਚ ਅਸੀਂ ਅੱਜ ਜਿਹੜਾ ਕਾਰਜ ਖੇਤਰਾਂ ਕਮੇਟੀ ਦਾ ਉਸ ਤੇ ਵਿਚਾਰ ਕੀਤਾ ਹੈ ਤੇ ਬਿੱਲ ਸੰਬੰਧੀ ਜਿਹੜਾ ਜਨਰਲ ਦੀ رائے ਲੈਣੀ ਹੈ ਅਸੀਂ ਉਹਦੇ ਬਾਰੇ ਵਿਚਾਰ ਟੰਦਰਾ ਕੀਤਾ ਹੁਣ ਆਪ ਸਭ ਜਾਣਦੇ ਹੋ ਗੱਲ ਨੂੰ ਕਿ ਜਿਹੜੀ ਸਿਲੈਕਟ ਕਮੇਟੀਆਂ ਹੁੰਦੀਆਂ ਇਹ ਬੜੀਆਂ ਤੇ ਇਹ ਆਪਣੇ ਜਿਹੜੇ ਕਾਰਵਾਈ ਡੇ ਟੂ ਡੇ ਕਾਰਵਾਈ ਹੈ ਇਹ ਸ਼ੇਅਰ ਨਹੀਂ ਕਰ ਸਕਦੀਆਂ ਤੇ ਕਨਫਿਡੈਂਸ਼ੀਅਲ ਹੁੰਦੀ ਹੈ ਸੋ ਸਾਡਾ ਕੋਈ ਵੀ ਮੈਂਬਰ ਜਾਂ ਚੇਅਰਮੈਨ ਇਹਦੇ ਬਾਰੇ ਤੁਹਾਨੂੰ ਡੇ ਟੂ ਡੇ ਜਿਹੜੇ ਅਸੀਂ ਕੰਮ ਕਰਨ ਗਏ ਆ ਗੱਲਬਾਤ ਕਰਨਗੇ ਵਿਚਾਰ ਟੰਦਰਾ ਕਰਨਗੇ ਉਤੇ ਬਾਰੇ ਤਾਂ ਨਹੀਂ ਦੱਸ ਸਕਾਂ ਕਿ ਦੂਜੀ ਗੱਲ ਇਹ ਹੈ ਕਿ ਬੜਾ ਸਰਬਾਧਨ ਸਵੇਰ ਸਿੰਘ ਇਹ ਸਾਡਾ ਜਿਹੜਾ ਹੈ ਮੁੱਦਾ ਹੈਗਾ ਸੋ ਇਸ ਕਰਕੇ ਪ੍ਰੈਸ ਨੂੰ ਵੀ ਚਾਹੀਦਾ ਕਿ ਸਾਨੂੰ ਥੋੜਾ ਜਿਆ ਇਹਦੇ ਬਾਰੇ ਆਰਾਮ ਨਾਲ ਕੰਮ ਕਰਨ ਦਿੱਤਾ ਜਾਵੇ ਕਿ ਕਾਫੀ ਗਠਨ ਕੰਮ ਹੈ ਸੋ ਬੇਸਿਕਲੀ ਸਾਰੀ ਮੀਟਿੰਗਾਂ ਚਾਹੀ ਸੀ ਸਭ ਨੇ ਇਹ ਵੀ ਜਣ ਗੱਲਬਾਤ ਕੀਤੀ ਆਪਣੀ رائے ਦਿੱਤੀ ਹੈ ਤੇ ਅਸੀਂ ਮੀਟਿੰਗਾਂ ਲਗਾਤਾਰ ਕਰਦੇ ਰਹਾਂਗੇ ਔਰ ਕੋਸ਼ਿਸ਼ ਹੋਏਗੀ ਕਿ ਅਸੀਂ 6 ਮਹੀਨੇ ਤੋਂ ਪਹਿਲੇ ਪਹਿਲੇ ਇਹ ਰਿਪੋਰਟ ਦੇਣੀ ਹੈ ਦੇ ਸਕਦੇ ਹਾਂ ਬੰਦ ਜਿਹੜੇ ਸੁਝਾਅ ਲੈਣੇ ਉਹ ਕੀ ਤਰੀਕਾ ਬਣਾਉ। ਅਸੀਂ ਉਸ ਤੇ ਵੀ ਵਿਚਾਰ ਕਰਾਂਗੇ ਕਿਸ ਤਰ੍ਹਾਂ ਕਿਸ ਤਰ੍ਹਾਂ ਕਰਨਾ ਪਰ ਇਹ ਹੈ ਕਿ ਜਿਹੜੀ ਪਬਲਿਕ ਹੈ ਉਹ ਆਪਣਾ ਵਿਚਾਰ ਦੇ ਸਕਦੀ ਹੈ ਕਿਸੇ ਤਰੀਕੇ ਨਾਲ ਈਮੇਲ ਰਾਹੀਂ ਵੀ ਦੇ ਸਕਦੀ ਹੈ ਸਾਨੂੰ ਵੋਟਸਰੇ ਵੀ ਦੇ ਸਕਦੀ ਹੈ ਉਹ ਅਸੀਂ ਵਰਕ ਆਊਟ ਕਰਾਂਗੇ ਇਸ ਮੀਟਿੰਗ ਜੀ ਕੋਈ ਨੰਬਰ ਕੰਪਨੀ ਸਰ ਪਬਲਿਕ ਨੂੰ ਜਿਹਨੇ ਜਿਹੜਾ ਜਾਣਦਾ ਹੈ ਕਿ ਸੁਧਾਰ ਜੀ ਅਸੀਂ ਨੈਕਸਟ ਮੀਟਿੰਗ ਤੁਹਾਨੂੰ ਇਹ ਦੱਸ ਸਕਾਂਗੇ ਕਿ ਵੀ ਅਸੀਂ ਕਿਹ ਨੰਬਰ ਦੇ ਰਹੇ ਹਾਂ ਕਿਸ ਤਰ੍ਹਾਂ ਈਮੇਲ ਦੇ ਰਹੇ ਹਾਂ ਸਿਰਫ ਫਾਰਮੈਟ ਕਰਿਆ ਗਿਆ ਸੀ ਜੇ ਕੁਝ ਵੀ ਹੋਵੇ ਅਸੀਂ ਮੀਟਿੰਗ ਕਰ ਲਈ ਅਸੀਂ ਇਸ ਤਰ੍ਹਾਂ ਕੋਈ ਹੈ ਨਹੀਂ ਹੈ ਪਰ ਹੌਸਤਾ ਕਿ ਅਸੀਂ ਕੋਈ ਦਿਨ ਮਿਤ ਲਈਏ ਤੇ ਟਾਈਮ ਉਹਦਾ ਮਿਤ ਲਈਏ ਤੇ ਉਦੋਂ ਹੀ ਉਸ ਟਾਈਮ ਤੇ ਤੇ ਉਦੋਂ ਅਸੀਂ ਮੀਟਿੰਗ ਕਰਿਆ ਕਰੀਏ ਔਰ ਸਾਡੀ ਇਹ ਵੀ ਰਿਕੁਐਸਟ ਸਭ ਨੂੰ ਸੀ ਕਿ ਸਾਰੇ ਅਸੀਂ ਮੈਂਬਰ ਆਇਆ ਕਰਾਂਗੇ ਸੀਰੀਅਸ ਅਸੀਂ ਬਹੁਤ ਇਹਨੂੰ ਸਰਵੇਨ ਸਿਲ ਮਸਟਰ ਨੂੰ ਉਸ ਤਰ੍ਹਾਂ ਹੀ ਸੀਰੀਅਸਲੀ ਲੈ ਰਹੇ ਜੀ ਜੀ ਮੈਂ ਸੰਸਦਾਂ ਉਹਦੇ ਵੀ ਸੁਝਾਅ ਲੈ ਲਵਾਂਗੇ ਉਹਦੇ ਨੂੰ ਲੈ ਕੇ ਜਾਵਾਂ ਉਹਨਾਂ ਨੂੰ ਜੀ ਅਸੀਂ ਸਾਰੇ ਸੰਸਦਾਂਾਂ ਦੇ ਰਹਿ ਲਾਂਗੇ ਅਸੀਂ ਬਿਲਕੁਲ ਲਾਂਗੇ ਅਸੀਂ ਜਿਹੜੇ ਤ ਤਰਨੂ ਸਮਿਤੀ ਨੇ ਬੁੱਧੀਜੀਵੀ ਨੇ ਉਹਨਾਂ ਦੀ رائے ਲੈ ਲਾਂਗੇ ਆਮ ਜਨਤਾ ਦੀ رائے ਲਾਂਗੇ ਕਿਉਂਕਿ ਕਮਿਟ ਕੀਤਾ ਸੀ ਉਧਾਰ ਸਭਾ ਦੀ ਜਨਤਾ ਦੀ رائے ਲਈ ਜਾਏਗੀ ਨਿਜੀ ਸਾਹਿਬ ਤੁਹਾਵਾ ਕੀ ਇਸ ਮਾਮਲੇ ਦੇ ਉਪਰ ਹਲਕੀ ਪਾਰਟੀ ਦੀ رائے ਅਨੁਸਾਰ ਤਿਲਕ ਨੂੰ ਕੋਈ ਨਾ ਲਗਾਈ ਇਸੇ ਪਰ ਕਿ ਇਸ ਦੇ ਵਿੱਚ ਤੁਹਾਨੂੰ ਲੱਗਦੀ ਕਿ ਕੁਝ ਪ੍ਰਸਤਾਵ ਦੇ ਤਰਕ ਦਿੱਤੇਗੇ ਕਿ ਜੋ ਬਿੱਲ ਦੇ ਵਿੱਚ ਪੈਣਾ ਚਾਹੀਦਾ ਦਸੀਆ ਗਈ ਹੈ ਇਸੇ ਕੁਝ ਲੈ ਕੇ ਪ੍ਰਸਤਾਵ ਦੇਗੇ ਹਾਂਜੀ ਅਸੀਂ ਬਿੱਲ ਦੇ ਜੋ ਵੀ ਨੇ ਬਿੱਲ ਸਭ ਕੋ ਸਰ ਕੋ ਪਹੁੰਚ ਚੁੱਕਾ ਹੈ ਅਸੀਂ ਪਹਿਲਾਂ ਵੀ ਬਿੱਲ ਦੇਖਿਆ ਸੀਗਾ ਦੁਬਾਰਾ ਵੀ ਦੇਖਾਂਗੇ ਸਾਡੇ ਏਜੀ ਸਰ ਦੀ ਤੁਸੀਂ ਦੇਖਿਆ ਬੈਠੇ ਸੀ ਸੋ ਮਾਹਿਰ ਨੇ ਉਹ ਉਹਨਾਂ ਨਾਲ ਰਾਏ ਕਰਾਂਗੇ ਔਰ ਲਗਾਤਾਰ ਤਜ ਮੀਟਿੰਗਾਂ ਲਗਾਤਾਰ ਤਜ ਕਰਾਂਗੇ ਜਿਵੇਂ ਸਰ ਦੀ ਪਾਕੀ ਮੀਟਿੰਗਾਂ ਹੁੰਦੀਆਂ ਸੀ ਇਹਨਾਂ ਨੂੰ ਥੋੜਾ ਇਸ ਮੀਟਿੰਗ ਨੂੰ ਉਸ ਤੋਂ ਅਲੱਗ ਰੱਖ ਕੇ ਇਹਨੂੰ ਬਹੁਤ ਗੰਭੀਰ ਤਰੀਕੇ ਨਾਲ ਬੜੇ ਸੋਚ ਸਮਝ ਕੇ ਔਰ ਜਲਦੀ ਜਲਦੀ ਮੀਟਿੰਗਾਂ ਰੱਖ ਕੇ ਤੇ ਉਹਨੂੰ ਜੇ ਸਰ ਸਾਡੇ ਏਜੀ ਸਾਭ ਦੀ ਆਏ ਤੇ ਬੈਠੇ

ਸੋ ਅਸੀਂ ਦੇਖ ਲਾਂ ਕਿ ਆਕੀ ਜੋ ਪਿਛਲੀ ਵਾਰੀ ਕਾਟ ਰ ਹੈ ਕਿ ਸੋ ਪੂਰੀ ਕਰ ਲਾਂਗੇ ਇੱਕ 15 ਮੈਂਬਰ ਬਣਾਇਆ ਗਿਆ ਕਿ ਕਿੰਨੇ ਮੈਂਬਰ ਬਿੜੇ ਅੱਜ ਹਾਜ਼ਰ ਹੋਏ ਨਹੀਂ ਹਾਜ਼ਰ ਹੋਏ ਉਹਨਾਂ ਦਾ ਵੀ ਭਾਜਸੀ ਮੈਂ ਖੈਲ 12 13 ਮੈਂਬਰ ਸੀਗੇ ਮੈਂ ਗਿਣਤੀ ਦੇਖੀ ਨਹੀਂ ਹੈ ਤੇ ਦੋ ਮੈਂਬਰ ਸਾਡੇ ਇਹਨਾਂ ਦਾ ਮੈਨੂੰ ਫੋਨ ਆ ਕੇ ਸੀ ਜਿੰਪਾ ਜੀ ਬੀਜ਼ੀ ਸੀਗੇ ਔਰ ਆ ਰਹੇ ਨੇ ਉਹਨੇ ਪਹੁੰਚ ਜਾਣਗੇ ਸੋਸੀ ਬੈਕਰ ਅਨੁਸਾਰ ਵਿਚਾਰ ਵਾਸਤੇ ਅਸੀਂ ਕਿ ਜੋ ਸਭੀ ਚਾਰਟ ਉੱਤੇ ਕੀਤਾ ਡਾਕਟਰ ਅਮਨਦੀਪ ਉਹ ਵੀ ਉਹਨਾਂ ਨੂੰ ਇਨਜੀ ਮਸਲੇ ਇਸ ਕਿਤੇ ਗਏ ਹੋਏ ਸੀ ਬਾਹਰ ਉਹਨੂੰ ਫੋਨ ਆ ਗਿਆ ਸੀ ਕਿ ਮੈਂ 12 ਵਜੇ ਤੱਕ ਪਹੁੰਚਾਂਗੀ ਉਹਨਾਂ ਨੂੰ ਮਿਲਣ ਲੰਗੇ ਤੋਂ ਬਾਅਦ ਅਸੀਂ ਉਹਨਾਂ ਨੂੰ ਵੀ ਸਾਰਾ ਦੱਸ ਲਾਂਗੇ ਤੇ ਡਿਸਕਸ ਕੀਤਾ ਸੀ ਸਿਰੀਅਸਲੀ ਲੰਗੇ ਇਸ ਕਰ ਤਮੇਜ ਕੀ ਹਿੰਦੂਆ